ਕਰਾਇਆ ਵੀ ਮੇਰੇ ਨਾਲ ਇਸ ਬੰਦੇ ਨੇ ਇਸ ਤਰ੍ਹਾਂ ਕੀਤੀ ਆ ਕਿ ਉਹ ਕਹਿੰਦੇ ਵੀ ਇਹ ਬਹੁਤ ਗਲਤ ਹੋਇਆ, ਜੋ ਤੁਸੀਂ ਕਾਰਵਾਈ ਕਰਨਾ ਚਾਹੁੰਦੇ ਹੋ ਕਾਨੂੰਨ, ਉਹ ਤੁਸੀਂ ਆਪਣੀ ਕਾਰਵਾਈ ਕਰੋ, ਬਾਕੀ ਅੱਗੇ ਸਰਕਾਰ ਤੁਹਾਡਾ ਸਾਥ ਦੇਵੇਗੀ, ਅਸੀਂ ਤੁਹਾਡੇ ਨਾਲ ਆ। ਬਿਲਕੁਲ ਇਦਾਂ ਦਾ ਕੋਈ ਕਿਸੇ ਨਾਲ ਇਦਾਂ ਦਾ ਸਮਝੌਤਾ ਨਹੀਂ ਕਰਨਾ। ਜੋ ਸਮਝੌਤਾ ਕਰਨਾ ਹੈ, ਰੂਲ ਆਫ ਰੈਜੂਲੇਸ਼ਨ ਜੋ ਗਵਰਨਮੈਂਟ ਨੇ ਦਿੱਤੇ ਆ ਸਮਝੌਤਾ ਕਰਨ ਦੇ, ਉਸੇ ਹੀ ਅਧੀਨ ਸਮਝੌਤਾ ਕੰਪਰੋਮਾਈਜ਼ ਹੋ ਸਕਦਾ। ਕਿਸੇ ਨੇ ਕੋਈ ਮਕਾਨ ਬਣਾ ਲਿਆ, ਕਿਸੇ ਨੇ ਕੋਈ ਸੀਵਰੇਜ ਪੱਟ ਲਿਆ, ਕਨੈਕਸ਼ਨ ਲੈ ਲਿਆ, ਜੋ ਜੁਰਮਾਨੇ ਹੈਗੇ ਉਹ ਉਹਨਾਂ ਕੋਲ ਲਵਾਂਗੇ, ਫਿਰ ਉਹਨੂੰ ਜਾਂ ਉਸ ਫਾਈਲ ਨੂੰ ਕਲੀਅਰ ਕੀਤਾ ਜਾਊਗਾ। ਇਸ ਤਰ੍ਹਾਂ ਥੋੜ੍ਹਾ ਕਿ ਇਹੀ ਹਾਊਸ ਦੇ ਚੁਣੇ ਹੋਏ ਬੰਦੇ, ਲੋਕਾਂ ਨੇ ਚੁਣੇ, ਇਹੀ ਬੰਦੇ ਵਿੱਚ ਦਲਾਲ ਬਣ ਕੇ ਆ ਜਾਂਦੇ ਆ ਤੇ ਇਹੀ ਬੰਦੇ ਫਿਰ ਪੈਸੇ ਲੈਣ ਦੇਣ ਦੀ ਇਹ ਸਾਡੇ ਨਾਲ ਗੱਲ ਕਰਦੇ। ਇਹ ਕੋਈ ਚੰਗੀ ਗੱਲ, ਇਹ ਕੋਈ ਸ਼ੋਭਾ ਦਿੰਦੀ ਇਹਨਾਂ ਨੂੰ?
ਕੀ ਮੰਗ ਕੀ ਹੁਣ ਆਪਣੀ?
ਮੰਗ ਮੇਰੀ ਇਹੀ ਹੈ ਸਰਕਾਰ ਤੋਂ, ਮੈਂ ਤਾਂ ਸੀਐਮ ਸਾਹਿਬ ਨੂੰ ਵੀ ਇਹ ਪ੍ਰਾਰਥਨਾ ਬੇਨਤੀ ਕਰਦਾ ਵੀ ਦੇਖੋ, ਉਹ ਪੰਜਾਬ ਦੇ ਉਹ ਮੁਖੀ, ਉਹ ਪੰਜਾਬ ਨੂੰ ਸਾਰੇ ਨੂੰ ਸਿਸਟਮ ਨੂੰ ਕੰਟਰੋਲ ਕਰ ਰਹੇ ਆ। ਮੈਂ ਕਹਿੰਦਾ ਵੀ ਸਾਡਾ ਸਾਥ ਦਿਓ ਔਰ ਇਹੋ ਜਿਹੇ ਬੰਦੇ ਜਿਹੜੇ ਐਮਸੀ ਗੁੰਡਾਗਰਦੀ ਕਰਦੇ ਆ, ਇਹਨਾਂ ਨੇ ਹੀ ਮਾਹੌਲ ਸਾਰਾ ਪੋਲੀਟੀਕਲ ਬੰਦਿਆਂ ਨੇ ਖਰਾਬ ਕੀਤਾ ਪਿਆ, ਜਿਹਦੇ ਨਾਲ ਸਾਰੀ ਸਰਕਾਰ ਦਾ ਅਕਸ ਥੱਲੇ ਜਾ ਰਿਹਾ। ਇਹ ਵੋਟਾਂ ਕੋਈ ਕੱਲੀਆਂ ਇਹਨਾਂ ਨੇ ਨਹੀਂ ਪਾਈਆਂ, ਸਾਰੇ ਪੰਜਾਬ ਨੇ ਇਹਨਾਂ ਨੂੰ ਵੋਟਾਂ ਪਾਈਆਂ, ਜਿਨ੍ਹਾਂ ਵਿੱਚ ਸਾਰੇ ਮੁਲਾਜ਼ਮ ਆ। ਮੁਲਾਜ਼ਮ ਵੀ ਸੇਫਟੀ ਚਾਹੁੰਦੇ ਆ, ਮੁਲਾਜ਼ਮ ਵੀ ਆਪਣੀ ਸਿਕਿਉਰਿਟੀ ਚਾਹੁੰਦੇ ਆ, ਮੁਲਾਜ਼ਮ ਵੀ ਮਾਨ ਸਨਮਾਨ ਤਾਂ ਬਣਦਾ ਚਾਹੁੰਦੇ। ਜਿਹੜਾ ਵੀ ਬੰਦਾ ਜਿਸ ਚੇਅਰ ਤੇ ਹੈਗਾ, ਉਸ ਦਾ ਮਾਨ ਸਨਮਾਨ ਜਿਹੜਾ ਬਰਕਰਾਰ ਰਹਿਣਾ ਚਾਹੀਦਾ। ਅਗਰ ਕਿਸੇ ਵੀ ਅਫਸਰ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਦੀ ਬਿਨਾਂ ਗੱਲ ਤੋਂ, ਬਿਨਾਂ ਕਿਸੇ ਉਸ ਚੀਜ਼ ਤੋਂ, ਤੇ ਫਿਰ ਇਹਦੇ ਵਿੱਚ ਬਹੁਤ ਮਾੜੀ ਗੱਲ, ਇਸ ਤੋਂ ਮੰਦਭਾਗੀ ਹੋਈ ਨਹੀਂ। ਮੈਂ ਤਾਂ ਇਹ ਵੀ ਸੋਚਿਆ ਸੀ, ਮੈਂ ਹੁਣ ਇਹ ਸਰਕਾਰ ਨੂੰ ਪ੍ਰਾਰਥਨਾ ਕਰੂੰਗਾ ਵੀ ਮੈਨੂੰ ਤਾਂ ਰਿਟਾਇਰਮੈਂਟ ਦੇ ਦਿਓ। ਇਸ ਮਾਹੌਲ 'ਚ ਮੈਂ ਕਿਉਂ ਆਪਣਾ ਮਾਨਸਿਕ ਸੰਤੁਲਨ ਖਰਾਬ ਕਰਾਂ? ਮੇਰੇ 3 ਸਾਲ ਰਹਿ ਗਏ ਆ, ਮੈਂ ਇਹਨਾਂ ਦੇ ਬੰਦੇ ਨੂੰ ਬੇਇੱਜ਼ਤੀ ਕਰਾਵਾਂ, ਫਿਰ ਮੈਂਟਲੀ ਗੋਲੀਆਂ ਖਾਵਾਂ, ਕਾਹਦੇ ਵਾਸਤੇ? ਬੀਪੀ ਅਪ ਹੋ ਜਾਂਦਾ। ਇਹ ਬੰਦੇ ਆ ਕੇ ਇੱਦਾਂ ਦਾ ਮਾਹੌਲ ਕ੍ਰੀਏਟ ਕਰ ਦਿੰਦੇ ਆ। ਅਸੀਂ ਸਾਰਾ ਦਿਨ ਦਫ਼ਤਰ ਕੰਮ ਕਰਨਾ ਹੁੰਦਾ, ਦੱਸਣ ਕੋਈ ਸਟਾਫ ਨਹੀਂ ਇੱਥੇ ਹੈਗਾ, ਨਾ ਈਓ ਪੱਕੇ ਹੈਗੇ, ਨਾ ਜੇਈ ਪੱਕੇ ਹੈਗੇ ਆ। ਹਾਂਜੀ, ਇਕੱਲੇ ਨੂੰ ਮੈਨੂੰ ਸਾਰਾ ਇਹ ਕੰਮ ਕਰਨਾ ਪੈਂਦਾ, ਸਵੇਰ ਤੋਂ ਲੈ ਕੇ ਸ਼ਾਮ 9-9 ਵੱਜ ਜਾਂਦੇ ਮੈਨੂੰ ਘਰੇ ਜਾਣ ਲੱਗੇ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਸ਼ੁਭ ਨਾਮ ਕਰਨੈਲ ਸਿੰਘ ਹੈ।
As a?
As a Assistant Municipal Engineer.
Fazilka?
Fazilka. ਸਾਰੇ ਜ਼ਿਲ੍ਹੇ ਦਾ ਮੇਰੇ ਕੋਲ ਚਾਰਜ ਆ, ਸਾਰੇ ਜ਼ਿਲ੍ਹੇ ਦਾ ਕੰਮ ਮੈਂ ਇੱਥੇ ਕਰਦਾ ਬੈਠ ਕੇ, ਸਾਰਾ ਕੰਮ ਮੈਨੂੰ ਕਰਨਾ ਪੈਂਦਾ, ਕਿਉਂਕਿ ਇੱਕ ਦਿਨ 'ਚ ਮੈਂ ਸਾਰੇ ਪਾਸੇ ਘੁੰਮ ਵੀ ਨਹੀਂ ਸਕਦਾ। ਸਾਰੇ ਜੇਈ ਵੀ ਫਾਜ਼ਿਲਕਾ, ਜਲਾਲਾਬਾਦ ਦੇ ਬੁਲਾਏ ਵੇ ਇੱਥੇ, ਉਹ ਕੰਮ ਕਰ ਰਹੇ ਆ। ਕੋਈ ਅਰਨੀ ਵਾਲੇ ਦਾ ਮਤਲਬ ਸਾਰਾ ਇੱਥੇ ਨਜਿੱਠਦੇ ਆ। ਕੋਈ ਜ਼ਿਲ੍ਹਾ ਹੈ, ਜ਼ਿਲ੍ਹਾ ਹੋਣ ਕਰਕੇ ਇੱਥੇ ਕੰਮ ਕਰਨਾ ਸੌਖਾ ਹੋ ਜਾਂਦਾ।
ਠੀਕ ਹੈ ਜੀ।
ਦੇ ਰਿਹਾ, ਮੈਂ ਦੇਖਦਾ, ਇਸ ਕਰਕੇ ਮੈਨੂੰ ਬਾਈਟ ਜਿਹੜੀ ਇਹ ਦੇਣੀ ਪਈ ਹੈਗੀ ਆ ਵੀ ਚਲੋ ਮੀਡੀਆ ਦੇ ਵਿੱਚ ਜਾਊਗੀ ਗੱਲ, ਸ਼ਾਇਦ ਅਫਸਰਾਂ ਦੇ ਦਿਮਾਗ 'ਚ ਗੱਲ ਆਵੇ, ਠੀਕ ਹੈ ਭਾਈ, ਇਹ ਇਹਨਾਂ ਨੇ ਦਫ਼ਤਰ ਜਾ ਕੇ ਗੁੰਡਾਗਰਦੀ ਕੀਤੀ ਹੈ, ਇਹਨੇ ਗੁੰਡਾਗਰਦੀ ਹੀ ਕੀਤੀ ਹੈ, ਕਿਉਂਕਿ ਵੀਡੀਓ ਰਿਕਾਰਡਿੰਗ ਮੈਂ ਇਹਦੀ ਕਰ ਲਈ ਹੈ, ਜੇ ਲੋੜ ਪਈ ਤਾਂ ਮੈਂ ਵੀਡੀਓ ਰਿਕਾਰਡਿੰਗ ਉੱਚ ਅਧਿਕਾਰੀਆਂ ਨੂੰ ਭੇਜਾਂਗਾ। ਮੈਂ ਤਾਂ ਸਰਕਾਰ ਤੋਂ ਇਹ ਮੰਗ ਕਰਦਾ, ਸੀਐਮ ਸਾਹਿਬ ਤੋਂ ਇਹ ਮੰਗ ਕਰਦਾ ਵੀ ਜੇ ਤੁਹਾਡੇ ਮੁਲਾਜ਼ਮ ਤੁਹਾਡੇ ਨਾਲ ਚੱਲ ਰਹੇ ਆ, ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਸਾਥ ਦੇ ਰਹੇ ਆ, ਇਮਾਨਦਾਰੀ ਨਾਲ ਚੱਲ ਰਹੇ ਆ, ਉਹਨਾਂ ਨੂੰ ਇਮਾਨਦਾਰੀ ਨਾਲ ਕੰਮ ਕਰਨ ਲਈ ਮੋਰਲਾਈਜ਼ ਵੀ ਉਹਨਾਂ ਨੂੰ ਜਿਹੜਾ ਹੈਗਾ ਮੋਟੀਵੇਟ ਕਰੋ ਉਹਨਾਂ ਕਿ ਅਸੀਂ ਨਾਲ ਆ, ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੁਰਵਿਵਹਾਰ ਕਰੇ, ਤੁਹਾਡੇ ਨਾਲ ਕੋਈ ਇਸ ਤਰ੍ਹਾਂ ਧੱਕਾ ਕਰੇ, ਗਲਤ ਕੰਮ ਕਰਨ ਨੂੰ ਪ੍ਰੈਸ਼ਰ ਪਾਵੇ, ਅਸੀਂ ਤੁਹਾਡੇ ਨਾਲ ਆ। ਹੁਣ ਇਸ ਬੰਦੇ ਨੇ ਆਪ ਹੀ ਪਹਿਲਾਂ ਸ਼ਿਕਾਇਤ ਕਰਤੀ, ਹੁਣ ਸਮਝੌਤਾ ਕਰ ਰਿਹਾ ਵੀ ਪੈਸੇ ਲੈ ਦੇ ਕੇ ਸਮਝੌਤਾ ਕਰ ਲਓ। ਇਹ ਕਿਵੇਂ ਅਸੀਂ ਬੀਅਰ ਕਰ ਸਕਦੇ ਹਾਂ? ਦੱਸੋ ਪਹਿਲਾਂ ਮੈਨੂੰ।
ਜੀ, ਤੇ ਮੇਰੇ ਵਾਰਡ ਦੇ ਵਿੱਚ 200 ਫੁੱਟ ਸੜਕ ਕਿਸੇ ਨੇ ਪੱਟ ਕੇ ਤੇ ਸੀਵਰੇਜ ਪਾਇਆ ਸੰਡੇ ਨੂੰ।
ਮੈਂ ਮੌਜੂਦਾ ਮੌਕੇ ਤੇ ਐਮਸੀ ਹੋਣ ਨਾਤੇ ਉੱਥੇ ਮੈਨੂੰ ਲੋਕਾਂ ਨੇ ਬੁਲਾਇਆ, ਮੈਂ ਗਿਆ। ਮੈਂ ਉਸੇ ਵੇਲੇ ਮੌਕੇ ਤੇ ਸੁਪਰਡੈਂਟ ਸਾਹਿਬ ਨੂੰ ਫੋਨ ਮਾਰਿਆ। ਸੁਪਰਡੈਂਟ ਸਾਹਿਬ ਕਹਿੰਦੇ ਨੇ ਜੀ ਮੇਰਾ ਇਹ ਮਹਿਕਮਾ ਨਹੀਂ ਹੈਗਾ, ਮੈਂ ਕਰਨੈਲ ਸਿੰਘ ਜੀ ਨਾਲ ਗੱਲ ਕਰੋ। ਮੈਂ ਸਰਦਾਰ ਕਰਨੈਲ ਸਿੰਘ ਜੀ ਨੂੰ ਫੋਨ ਮਾਰਿਆ, ਲੇਕਿਨ ਇਹਨਾਂ ਨੇ ਨਾ ਤਾਂ ਅੱਛੀ ਤਰ੍ਹਾਂ ਫੋਨ ਸੁਣਿਆ ਤੇ ਨਾ ਹੀ ਕੋਈ ਉੱਥੇ ਮੌਜੂਦਾ ਬੰਦਾ ਭੇਜਿਆ। ਜੇ ਬੰਦਾ ਭੇਜਿਆ ਤਾਂ ਮੇਰੀ ਗੈਰ ਹਾਜ਼ਰੀ 'ਚ ਭੇਜਿਆ ਹੈ, ਲੇਕਿਨ ਕੰਮ ਨਹੀਂ ਬੰਦ ਹੋਇਆ, ਕੰਮ ਚੱਲ ਰਿਹਾ ਸੀ। ਕੰਮ ਉਹਨਾਂ ਨੇ ਆਦਾ ਸੀਵਰੇਜ ਪਾ ਲਿਆ। ਮੈਂ ਪ੍ਰਧਾਨ ਜੀ ਦੇ ਨੋਟਿਸ ਵਿੱਚ ਲਿਆਂਦਾ, ਪ੍ਰਧਾਨ ਜੀ ਨੇ ਵੀ ਮੈਸੇਜ ਬਣਾ ਕੇ ਈਓ ਸਾਹਿਬ ਦੇ, ਜੇਈ ਸਾਹਿਬ ਦੇ ਔਰ ਕਰਨੈਲ ਸਿੰਘ ਜੀ ਦੇ ਵੀ WhatsApp ਤੇ ਗਿਆ ਔਰ WhatsApp ਇਹਨਾਂ ਨੇ ਚੈੱਕ ਵੀ ਕੀਤਾ ਹੈ। ਅੱਜ ਮੈਂ ਰੂਟੀਨ ਵਰਕ ਦੇ ਵਿੱਚ ਗਿਆ ਸੀ, ਮੈਂ ਕਿਹਾ ਚੱਲ ਕਰਨੈਲ ਸਿੰਘ ਜੀ ਬੈਠੇ ਨੇ, ਮੈਂ ਇਹਨਾਂ ਨਾਲ ਗੱਲ ਕੀਤੀ। ਇਹ ਉਲਟਾ ਮੈਨੂੰ ਹੀ ਦਬਾਉਣ ਲੱਗ ਪਏ, ਕਹਿੰਦੇ ਜੀ ਨੀਵੀਂ ਗੱਲ ਕਰ, ਨੀਵਾਂ ਹੋ ਕੇ ਗੱਲ ਕਰ। ਅੱਛਾ ਸਰ, ਹੁਣ ਦੇਖੋ ਮੈਂ ਮੌਜੂਦਾ ਐਮਸੀ ਹਾਂ, ਮੇਰੇ ਵਾਰਡ ਦੇ ਵਿੱਚ 200-250 ਸੜਕ ਪੱਟੀ ਜਾਂਦੀ ਹੈ, ਕਿ ਮੇਰਾ ਇੰਨਾ ਵੀ ਹੱਕ ਨਹੀਂ ਹੈਗਾ ਕਿ ਮੈਂ ਕਮੇਟੀ ਨੂੰ ਕਹਾਂ? ਕਿਉਂਕਿ ਰੋਜ਼ ਜਦੋਂ ਕਮੇਟੀ ਕਿਸੇ ਨੂੰ ਵੀ ਕਹਿੰਦੀ ਤਾਂ ਰੋਡ ਕਟਿੰਗ ਲੱਗਦੀ ਹੈ। ਕਾਨੂੰਨ ਸਭ ਵਾਸਤੇ ਬਰਾਬਰ ਹੈ ਜੀ, ਚਾਹੇ ਕੋਈ ਵੀ ਅਮੀਰ ਹੋਵੇ ਚਾਹੇ ਗਰੀਬ ਹੋਵੇ, ਮੈਂ ਵੀ ਉਹਨਾਂ ਵੀ ਕਾਨੂੰਨ ਦਾ ਪਾਬੰਦ ਹੈਗਾ ਜੀ। ਕੋਈ ਗੱਲ ਨਹੀਂ, ਵੀਡੀਓ ਤਾਂ ਸਾਰੇ ਪੇਸ਼ ਕਰ ਰਹੇ, ਮੈਂ ਕੋਈ ਅਜਿਹੀ ਗੱਲ ਨਹੀਂ ਕੀਤੀ। ਮੈਂ ਜ਼ਿੰਮੇਵਾਰ ਵਿਅਕਤੀ ਹਾਂ, ਮੈਂ ਦੋ ਵਾਰ ਦਾ ਐਮਸੀ ਹਾਂ। ਮੈਂ ਸਰਕਾਰ ਨਾਲ ਵੀ ਨੂੰ ਵੀ ਇਹ ਲਿਖਾਂਗਾ ਵੀ ਇਹ ਜੇ AME ਸਾਹਿਬ ਨੂੰ ਮਾੜਾ ਤਲਬ ਕਰਨ ਵੀ ਕੀ ਚੱਕਰ ਕੀ, ਇੱਕ ਮੌਜੂਦਾ ਐਮਸੀ ਲਾਂਭਾ ਵੀ ਨਹੀਂ ਦੇ ਸਕਦਾ ਵੀ ਉਹਦੇ ਵਾਰਡ ਦੇ ਦੋ ਢਾਈ, ਕਿਉਂਕਿ ਸਰਕਾਰ ਦਾ ਨੁਕਸਾਨ ਹੋ ਰਿਹਾ ਹੈ। ਇਹ ਭਗਵੰਤ ਮਾਨ ਦੀ ਸਰਕਾਰ, ਇਮਾਨਦਾਰ ਸਰਕਾਰ ਦਾ ਨੁਕਸਾਨ ਹੋ ਰਿਹਾ ਹੈ। ਇਹ ਕਮੇਟੀ ਦਾ ਨੁਕਸਾਨ ਕਰ ਰਹੇ ਨੇ। ਜਦੋਂ ਕਿ ਜਿੰਨੀ ਸੜਕ ਪੱਟੀ ਘੱਟੋ ਘੱਟ ਜ਼ਿਆਦਾ ਜ਼ਿਆਦਾ ਨਹੀਂ ਨਾ 30-40 ਹਜ਼ਾਰ ਰੁਪਈਆ ਰੋਡ ਕਟਿੰਗ ਬਣਦੀ ਸੀ ਸਰ। ਹੁਣ ਉੱਥੇ ਸੜਕ ਤੇ ਮਿੱਟੀ ਪਾ ਕੇ ਅਗਲਿਆਂ ਦਾ ਆਦਾ ਕੰਮ ਚਲਾ ਲਿਆ, ਉੱਥੇ ਸੜਕ ਕੌਣ ਬਣਾਊਗਾ? ਕਿਉਂਕਿ ਪਬਲਿਕਲੀ ਸਾਨੂੰ ਲੋਕ ਆ ਕੇ ਪੁੱਛਦੇ ਨੇ। ਵੀ ਕਹਿ ਸਕਦੇ ਨੇ ਜੀ ਉਹ ਮੌਕੇ ਦੇ ਅਫਸਰ ਹੈਗੇ ਨੇ ਜੀ, ਅਸੀਂ ਤਾਂ ਆਦੀ ਅਰਜ਼ੀ ਲਾਈ ਸੀ ਔਰ ਉਹਨਾਂ ਨੇ ਸਾਨੂੰ ਹੀ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਇਹਨਾਂ ਦੇ ਲੋਕਲ ਬਾਡੀ ਮਿਨਿਸਟਰ ਰਵਜੋਤ ਸਿੰਘ ਨੂੰ ਵੀ ਔਰ ਐਮਐਲਏ ਸਾਹਿਬ ਨੂੰ ਵੀ ਲਿਖਾਂਗੇ ਵੀ ਇਹਦੇ ਤੇ ਬਣਦੀ ਕਾਰਵਾਈ ਕਿਤੇ, ਕਿਉਂਕਿ ਇੱਕ ਮੌਜੂਦਾ ਐਮਸੀ ਜੇ ਇੰਨੀ ਗੱਲ ਵੀ ਕਹਿਣ ਦਾ ਪਾਬੰਦ ਨਹੀਂ ਹੈਗਾ ਤੇ ਫਿਰ ਉਹਨੂੰ ਐਮਸੀ ਰਹਿਣ ਦਾ ਕੋਈ ਹੱਕ ਨਹੀਂ ਹੈਗਾ। ਮੈਂ ਐਮਐਲਏ ਸਾਹਿਬ ਨੂੰ ਉਦੋਂ ਨੂੰ ਮੌਕੇ ਤੇ ਮਾਰਿਆ ਸੀ ਫੋਨ ਤੇ ਐਮਐਲਏ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਤੇ ਐਮਐਲਏ ਸਾਹਿਬ ਕਹਿੰਦੇ ਕੋਈ ਨਹੀਂ, ਅਸੀਂ ਚੈੱਕ ਕਰਾ ਲੈਂਦੇ ਜੀ। ਮੈਂ ਤਾਂ ਅੱਜ ਰੂਟੀਨ ਵਰਕ 'ਚ ਇਹਨਾਂ ਨੂੰ ਮਤਲਬ ਰਿਲਾਈਜ਼ ਕਰਾਉਣ ਗਿਆ ਸੀ ਵੀ ਕੀ ਗੱਲ, ਕੋਈ ਕਾਰਵਾਈ ਪਾਓ, ਹੁਣ ਪਾ ਦਿਓ ਕਾਰਵਾਈ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਪਈ, ਜਦੋਂ ਕਿ ਮਸਲਾ ਸ਼ਨੀ ਐਤਵਾਰ ਦਾ ਹੈਗਾ ਜੀ। ਕਰ ਰਹੇ ਹਾਂ ਜੀ, ਮੈਂ ਇੱਕ ਬੇਦਾਗ ਐਮਸੀ ਹੈਗਾ ਜੀ। ਮੈਂ ਲੋਕ ਕਹਿੰਦੇ ਨਹੀਂ ਕੋਈ, ਮੈਂ ਤਾਂ ਚਾਹ ਦਾ ਕੱਪ, ਮੈਂ ਕਿਸੇ ਪਾਣੀ ਦੇ ਗਲਾਸ ਦਾ ਵੀ ਰਵਾਦਾਰ ਨਹੀਂ ਹੈਗਾ, ਕਿਉਂਕਿ ਮੈਂ ਤਾਂ ਇਹ ਸੋਚ ਤੇ ਚੱਲਿਆ ਵੀ ਹੱਕ ਪਰਾਇਆ ਨਾਨਕਾ ਕਿਆ ਗਾਇ ਕਿਆ ਸੂਰ। ਜੇ ਕਿਸੇ ਨੇ ਹਿੰਦੂ ਨੇ ਕਿਸੇ ਦਾ ਹੱਕ ਖਾ ਲਿਆ ਤਾਂ ਗਊ ਦਾ ਮਾਸ ਖਾ ਲਿਆ, ਮੁਸਲਮਾਨ ਨੇ ਖਾ ਲਿਆ ਸੂਰ ਦਾ ਮਾਸ ਖਾ ਲਿਆ। ਇਹਨੇ ਜੋ ਮਰਜ਼ੀ ਇਹ ਲਾ ਸਕਦੇ, ਐਲੀਗੇਸ਼ਨ ਸਾਬਤ ਕਰਨ ਤਾਂ ਹੀ ਨਾ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।